Patiala Rajiv Gandhi University ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਜੀ ਹਾਂ, ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਵੀਸੀ ਦੇ ਘਰ ਦੇ ਬਾਹਰ ਧਰਨਾ ਲਗਾਇਆ ਗਿਆ, ਜੋ ਜਾਰੀ ਹੈ। ਦੇਰ ਰਾਤ ਤੋਂ ਘਰ ਦੇ ਬਾਹਰ ਇੱਥੇ ਵਿਦਿਆਰਥੀ ਡਟੇ ਹੋਏ ਨੇ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਵੀਸੀ ਦੇ ਘਰ ਦੇ ਬਾਹਰ ਇਹ ਧਰਨਾ ਜਾਰੀ ਹੈ। ਰਾਤ ਭਰ ਤੋਂ ਇੱਥੇ ਵਿਦਿਆਰਥੀ ਵੱਡੀ ਗਿਣਤੀ ਡਟੇ ਹੋਏ ਨੇ, ਜਿਨ੍ਹਾਂ ਵੱਲੋਂ ਇੱਥੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਦੇਰ ਰਾਤ ਤੋਂ ਘਰ ਦੇ ਬਾਹਰ ਡਟੇ ਹੋਏ ਨੇ ਵਿਦਿਆਰਥੀ। ਵਿਦਿਆਰਥੀਆਂ ਵੱਲੋਂ ਵਾਈਸ ਚਾਂਸਲਰ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਵੀਸੀ ਤੇ ਇਲਜ਼ਾਮ ਲਗਾਏ ਨੇ, ਕਿਹਾ ਕਿ ਵੀਸੀ ਨੇ ਬਿਨਾਂ ਦੱਸੇ ਕੁੜੀਆਂ ਦੇ ਹੋਸਟਲ ਦੇ ਵਿੱਚ ਐਂਟਰੀ ਕੀਤੀ। ਜਦੋਂ ਤੱਕ ਵੀਸੀ ਅਸਤੀਫਾ ਨਹੀਂ ਦਿੰਦੇ, ਉਦੋਂ ਤੱਕ ਧਰਨਾ ਖਤਮ ਨਹੀਂ ਹੋਵੇਗਾ, ਵਿਦਿਆਰਥੀਆਂ ਵੱਲੋਂ ਸਾਫ਼ ਕਰ ਦਿੱਤਾ ਗਿਆ। ਸੋ ਇੱਥੇ ਜੰਮ ਕੇ ਹੰਗਾਮੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪਟਿਆਲਾ ਰਾਜੀਵ ਗਾਂਧੀ ਯੂਨੀਵਰਸਿਟੀ ਦੇ ਵਿੱਚ ਇਹ ਜ਼ਬਰਦਸਤ ਹੰਗਾਮਾ, ਵਿਦਿਆਰਥੀਆਂ ਵੱਲੋਂ ਵੀਸੀ ਦੇ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ 'ਚ ਵਿਦਿਆਰਥੀ ਇਕੱਠੇ ਹੋਏ ਨੇ। ਉਹਨਾਂ ਵੱਲੋਂ ਇੱਥੇ ਨਾਅਰੇਬਾਜ਼ੀ ਕੀਤੀ ਗਈ ਹੈ। ਵਾਈਸ ਚਾਂਸਲਰ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਜਦੋਂ ਤੱਕ ਵੀਸੀ ਅਸਤੀਫਾ ਨਹੀਂ ਦੇਣਗੇ, ਉਦੋਂ ਤੱਕ ਧਰਨਾ ਖਤਮ ਨਹੀਂ ਹੋਏਗਾ, ਇਹ ਸਾਫ਼ ਕਰ ਦਿੱਤਾ ਗਿਆ। ਸੋ ਇੱਥੇ ਅਸਤੀਫੇ ਦੀਆਂ ਤਸਵੀਰਾਂ, ਪਟਿਆਲਾ ਰਾਜੀਵ ਗਾਂਧੀ ਯੂਨੀਵਰਸਿਟੀ ਦੇ ਵਿੱਚ ਇਹ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਬੇਹੱਦ ਵਾਇਰਲ ਵੀ ਹੋ ਰਹੀਆਂ ਨੇ ਤੇ ਵਿਦਿਆਰਥੀਆਂ 'ਚ ਬਹੁਤ ਜ਼ਿਆਦਾ ਰੋਸ ਵੀ ਪਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਇਹ ਸਾਫ਼ ਕਰ ਦਿੱਤਾ ਹੈ ਜਦ ਤੱਕ ਵੀਸੀ ਅਸਤੀਫਾ ਨਹੀਂ ਦੇਣਗੇ, ਉਹ ਇੱਥੋਂ ਨਹੀਂ ਹਟਣਗੇ।
Let him speak ਪੂਰਾ।
ਸੋ ਤਸਵੀਰਾਂ ਦੇਖ ਰਹੇ ਹੋ, ਜਿੱਥੇ ਰਾਤ ਨੂੰ ਇਹ ਵਿਦਿਆਰਥੀ ਡਟੇ ਨੇ। ਹਾਲਾਂਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਦੂਜੇ ਪਾਸੇ ਤਸਵੀਰਾਂ ਜਿੱਥੇ ਕਿ ਲਗਾਤਾਰ ਵਿਦਿਆਰਥੀ ਰਾਤ ਭਰ ਤੋਂ ਡਟੇ ਹੋਏ ਨੇ। ਦਮਨਪ੍ਰੀਤ ਦੇ ਨਾਲ ਗੱਲ ਕਰਦੇ ਆ। ਦਮਨ, ਤਸਵੀਰਾਂ ਅਸੀਂ ਵੇਖ ਪਾ ਰਹੇ ਕਿ ਰਾਤ ਤੋਂ ਜੋ ਇਹ ਹੰਗਾਮਾ ਸ਼ੁਰੂ ਹੋਇਆ, ਹੁਣ ਤੱਕ ਇਹ ਹੰਗਾਮਾ ਜਾਰੀ ਹੈ। ਕੀ ਕੁਝ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਹੋਰ?
ਬਿਲਕੁਲ ਰਾਧਾ, ਦੱਸ ਦਈਏ ਕਿ ਇਹ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਹੈਗੀ ਹੈ, ਜੋ ਪੰਜਾਬ ਦੀ ਮੰਨੀ ਪਰਮੰਨੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਕਾਨੂੰਨ ਪੜ੍ਹਾਉਣ ਨੂੰ ਲੈ ਕੇ, ਔਰ ਉਸ ਦੇ ਉੱਪਰ ਹੁਣ ਹੰਗਾਮਾ ਹੋਇਆ ਕਿਉਂਕਿ ਉਸ ਦੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਵੱਲੋਂ ਗਰਲਸ ਹੋਸਟਲ ਦੇ ਵਿੱਚ ਜਿਹੜਾ ਉਹ ਵੜ ਕੇ ਚੈਕਿੰਗ ਇਨਸਪੈਕਸ਼ਨ ਕੀਤੀ ਜਾ ਰਹੀ ਸੀ, ਜਿਸ ਦਾ ਵਿਰੋਧ ਹੋਇਆ, ਜਿਸ ਦੇ ਸਿੱਧੇ ਤੌਰ ਤੇ ਜਿਹੜੀ ਕੁੜੀਆਂ ਨੇ ਵਿਰੋਧ ਕੀਤਾ ਕਿ ਬਿਨਾਂ ਕਿਸੇ ਇੰਟੀਮੇਸ਼ਨ ਦੇ, ਕਿਉਂਕਿ ਕਿਸੇ ਵੀ ਮਰਦ ਦਾ ਕੁੜੀਆਂ ਦੇ ਹੋਸਟਲ ਦੇ ਵਿੱਚ ਐਂਟਰ ਹੋਣਾ ਜਿਹੜਾ ਉਹ ਨਹੀਂ ਜਿਹੜਾ ਲੀਗਲ ਹੁੰਦਾ, ਤਾਂ ਕਰਕੇ ਇਹ ਆਬਜੈਕਸ਼ਨ ਉੱਠਿਆ। ਉਸ ਨੂੰ ਲੈ ਕੇ ਵਾਈਸ ਚਾਂਸਲਰ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਰੋਸ ਪ੍ਰਦਰਸ਼ਨ ਇਸ ਤਰੀਕੇ ਦਾ ਜਿਹੜਾ ਇੱਕ ਵੱਡਾ ਰੂਪ ਲੈ ਗਿਆ ਕਿ ਜਦੋਂ ਮੁੰਡਿਆਂ ਨੇ ਵੀ ਜਿਹੜਾ ਕੁੜੀਆਂ ਨੂੰ ਸਪੋਰਟ ਕੀਤਾ ਕਿ ਵਾਈਸ ਚਾਂਸਲਰ ਦੀ ਇਹ ਗਲਤੀ ਹੈਗੀ ਹੈ। ਹਾਲਾਂਕਿ ਵਾਈਸ ਚਾਂਸਲਰ ਇੱਕ ਵੀਡੀਓ ਦੇ ਵਿੱਚ ਸਪਸ਼ਟੀਕਰਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਮੈਂ ਵਾਰਡਨ ਨੂੰ ਜਿਹੜੀ ਉਹ ਜਾਣਕਾਰੀ ਦਿੱਤੀ ਸੀ ਔਰ ਵਾਰਡਨ ਹੀ ਮੇਰੇ ਨਾਲ ਸੀਗੀ, ਲੇਕਿਨ ਕੁੜੀਆਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਅੱਗੇ ਵੀ ਜੇਕਰ ਵਾਈਸ ਚਾਂਸਲਰ ਇਸ ਤਰੀਕੇ ਦੇ ਵਿਜ਼ਿਟ ਕਰਦੇ ਨੇ ਤੇ ਪਹਿਲਾਂ ਇੰਟੀਮੇਟ ਕੀਤਾ ਜਾਂਦਾ, ਉਸ ਤੋਂ ਬਾਅਦ ਜਾ ਕੇ ਇੰਟੀਮੇਸ਼ਨ ਦੇਣ ਤੋਂ ਬਾਅਦ ਜਾ ਕੇ ਜਿਹੜਾ ਇਹ ਉਸ ਤੋਂ ਬਾਅਦ ਚੈਕਿੰਗ ਕੀਤੀ ਜਾਂਦੀ ਹੈ। ਲੇਕਿਨ ਉਸ ਦਾ ਵਿਰੋਧ ਹੁਣ ਕਿਤੇ ਨਾ ਕਿਤੇ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ, ਜਿਸ ਦਾ ਲਗਾਤਾਰ ਜਿਹੜਾ ਉਹ ਰਾਤ ਤੋਂ ਕਈ ਘੰਟਿਆਂ ਤੋਂ ਜਿਹੜਾ ਵਿਰੋਧ ਪ੍ਰਦਰਸ਼ਨ ਚੱਲ ਰਿਹਾ ਔਰ ਵਾਈਸ ਚਾਂਸਲਰ ਦੇ ਘਰ ਦਾ ਘਿਰਾਓ ਜਿਹੜਾ ਉਹ ਸਟੂਡੈਂਟਾਂ ਨੇ ਕੀਤਾ ਹੋਇਆ। ਹਲੇ ਵੀ 150 ਤੋਂ 200 ਸਟੂਡੈਂਟ ਜਿਹੜੇ ਨੇ ਉਹ ਵਾਈਸ ਚਾਂਸਲਰ ਦੇ ਘਰ ਦੇ ਬਾਹਰ ਬੈਠੇ ਨੇ ਔਰ ਸਿੱਧੇ ਤੌਰ ਤੇ ਅਸਤੀਫੇ ਦੀ ਮੰਗ ਕਰ ਰਹੇ ਨੇ। ਔਰ ਕਈ ਸਟੂਡੈਂਟ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਰਾਧਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਹਿਣਾ ਕਿ ਵਾਈਸ ਚਾਂਸਲਰ ਨੇ ਇਸ ਤਰੀਕੇ ਦਾ ਮਾਮਲਾ ਇੱਕ ਵਾਰ ਪਹਿਲਾਂ ਵੀ ਕੀਤਾ ਹੈਗਾ, ਜਿਸ ਕਰਕੇ ਸਾਨੂੰ ਇਹ ਨੋਟਿਸ ਲੈਣਾ ਪੈ ਰਿਹਾ ਹੈਗਾ, ਜਿਸ ਕਰਕੇ ਸਾਨੂੰ ਇਹ ਮੰਗ ਕਰਨੀ ਪੈ ਰਹੀ ਹੈ ਕਿ ਵਾਈਸ ਚਾਂਸਲਰ ਜਿਹੜੇ ਉਹ ਆਪਣਾ ਅਸਤੀਫਾ ਦੇਣ, ਕਿਉਂਕਿ ਪਹਿਲਾਂ ਵੀ ਜੋ ਇੰਟਰਨਲ ਜੋ ਜਾਣਕਾਰੀ ਮਿਲ ਪਾਈ ਹੈ ਕਿ ਵਾਈਸ ਚਾਂਸਲਰ ਨੂੰ ਲੈ ਕੇ ਪਹਿਲਾਂ ਵੀ ਕੁਝ ਇਸ਼ੂਸ ਜਿਹੜੇ ਨੇ ਸਟੂਡੈਂਟ ਤੇ ਜਿਹੜਾ ਵਾਈਸ ਚਾਂਸਲਰ ਦੇ ਵਿਚਕਾਰ ਚੱਲਦੇ ਰਹੇ ਨੇ, ਜਿਸ ਨੂੰ ਲੈ ਕੇ ਇਹ ਕਿਹਾ ਗਿਆ ਕਿ ਬੜੇ ਹੀ ਲਾਪਰਵਾਹੀ ਦੇ ਨਾਲ ਜਿਹੜਾ ਉਹ ਵਾਈਸ ਚਾਂਸਲਰ ਦੇ ਵੱਲੋਂ ਯੂਨੀਵਰਸਿਟੀ ਦੇ ਵਿੱਚ ਕੰਮ ਕੀਤਾ ਜਾਂਦਾ। ਉਹ ਲਾਪਰਵਾਹੀ ਦੇ ਕਾਰਨ ਇਹ ਸਾਰੇ ਇਸ਼ੂਸ ਜਿਹੜੇ ਕਹਿ ਸਕਦੇ ਹਾਂ ਕਿ ਹੁਣ ਇੱਕ ਵਾਰ ਭਖ ਚੁੱਕੇ ਨੇ, ਜਿਸ ਨੂੰ ਲੈ ਕੇ ਹੁਣ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈਗੀ। ਔਰ ਇਹ ਵੀ ਦੱਸਿਆ ਜਾ ਰਿਹਾ ਕਿ 9 ਤੋਂ 10 ਵਜੇ ਦੇ ਕਰੀਬ ਜਿਹੜੀ ਹੈ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇਸ ਨੂੰ ਪੂਰੇ ਮਾਮਲੇ ਦਾ ਹੱਲ ਕਿਵੇਂ ਹੋਵੇਗਾ, ਕਿਵੇਂ ਨਹੀਂ ਹੋਵੇਗਾ, ਉਸ ਦੇ ਉੱਪਰ ਚਰਚਾ ਹੋ ਸਕਦੀ ਹੈਗੀ।
ਬਿਲਕੁਲ, ਔਰ ਇੱਥੇ ਕਿਉਂਕਿ ਲਗਾਤਾਰ ਰਾਤ ਭਰ ਤੋਂ ਵਿਦਿਆਰਥੀ ਡਟੇ ਹੋਏ ਨੇ ਔਰ ਬੇਹੱਦ ਰੋਸ ਪਾਇਆ ਜਾ ਰਿਹਾ ਔਰ ਯਕੀਨਨ ਆਪਣਾ ਵਾਜਿਬ ਉਹਨਾਂ ਦਾ ਪੁਆਇੰਟ ਹੈ ਕਿ ਕਿਸੇ ਵੀ ਮਰਦ ਦਾ ਇਸ ਤਰ੍ਹਾਂ ਦੇ ਨਾਲ ਕੁੜੀਆਂ ਦੇ ਹੋਸਟਲ ਵਿੱਚ ਜਾਣਾ, ਭਾਵੇਂ ਉਹ ਵੀਸੀ ਹੀ ਕਿਉਂ ਨਾ ਹੋਣ, ਉਹ ਸਹੀ ਨਹੀਂ ਹੈ। ਔਰ ਇਸ ਨੂੰ ਲੈ ਕੇ ਜਿਹੜਾ ਸਪਸ਼ਟੀਕਰਨ ਆਣਾ ਔਰ ਠੋਸ ਕਾਰਵਾਈ ਹੋਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ, ਦਮਨ।
ਹਾਂ ਬਿਲਕੁਲ ਰਾਧਾ, ਕਿਉਂਕਿ ਇਹ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਹਿਲਾਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਜਾਂ ਕਮੇਟੀ ਬਣਾ ਕੇ ਇਸ ਦੇ ਉੱਪਰ ਐਕਸ਼ਨ ਲੈਣ ਦੀ ਕੰਮ ਕੀਤੀ ਜਾ ਰਹੀ ਹੈ ਕਿ ਇਹ ਕਮੇਟੀ ਬਣਾਈ ਜਾਵੇ ਔਰ ਐਕਸ਼ਨ ਲਿੱਤਾ ਜਾਵੇ। ਔਰ ਕੁਝ ਦੇਰ ਤੱਕ ਇਹ ਵੀ ਜਿਹੜਾ ਉਹ ਵਿਦਿਆਰਥੀਆਂ ਨੇ ਦੱਸਿਆ ਹੈਗਾ ਕਿ ਚਾਂਸਲਰ ਨੂੰ ਵੀ ਜਿਹੜੇ ਵਿਦਿਆਰਥੀ ਜਲਦ ਜਿਹੜਾ ਨੋਟਿਸ ਦੇ ਵਿੱਚ ਲਿਆਉਣ ਜਾ ਰਹੇ ਨੇ, ਲੇਕਿਨ ਹਾਲ ਦੀ ਘੜੀ ਕੋਈ ਵੀ ਅਪਡੇਟ ਇਸ ਪੂਰੇ ਮਾਮਲੇ ਦੇ ਵਿੱਚ ਨਹੀਂ ਆਈ ਕਿ ਕੋਈ ਹਿਲਜੁਲ ਹੋਈ ਹੋਵੇ। ਵਾਈਸ ਚਾਂਸਲਰ ਦੋ ਤਿੰਨ ਵਾਰੀ ਜ਼ਰੂਰ ਆਏ, ਜੋ ਕਿ ਜੈ ਸ਼ੰਕਰ ਸਿੰਘ ਨੇ vice chancellor Rajiv Gandhi law university ਦੇ, ਉਹ ਦੋ ਤਿੰਨ ਵਾਰ ਸਟੂਡੈਂਟਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਜ਼ਰੂਰ ਆਏ, ਲੇਕਿਨ ਸਟੂਡੈਂਟਾਂ ਦਾ ਰੋਸ ਵੀ ਬਹੁਤ ਸੀ ਔਰ ਉਹਨਾਂ ਨੂੰ ਸੈਟੀਸਫੈਕਸ਼ਨ ਦੇਣ ਦੇ ਵਿੱਚ ਕਿਤੇ ਨਾ ਕਿਤੇ ਪੂਰਾ ਰੋਲ ਜਿਹੜਾ ਉਹ ਵਾਈਸ ਚਾਂਸਲਰ ਨਹੀਂ ਨਿਭਾ ਪਾਇਆ, ਜਿਸ ਦਾ ਕਰਕੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਔਰ ਲਗਾਤਾਰ ਕਈ ਘੰਟਿਆਂ ਤੋਂ ਜਦੋਂ ਕੁੜੀਆਂ ਤੇ ਮੁੰਡੇ ਜਿਹੜੇ ਨੇ ਉਹ ਵਿਦਿਆਰਥੀ ਜਿਹੜੇ ਨੇ ਉਹ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਘਰ ਦੇ ਬਾਹਰ ਬੈਠੇ ਨੇ ਔਰ ਹੁਣ ਪੁਲਿਸ ਵੀ ਲੱਗ ਚੁੱਕੀ ਹੈਗੀ ਹੈ। ਸਭ ਤੋਂ ਵੱਡੀ ਗੱਲ ਕਿ ਪ੍ਰੈਸ ਨੂੰ ਅੰਦਰ ਆਉਣ ਦੀ ਐਂਟਰੀ ਨਹੀਂ ਦਿੱਤੀ ਜਾ ਰਹੀ ਹੈਗੀ ਹੈ, ਪ੍ਰੈਸ ਨੂੰ ਬਾਹਰ ਹੀ ਰੋਕ ਦਿੱਤਾ ਗਿਆ। ਸਿਰਫ ਰਾਜੀਵ ਗਾਂਧੀ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟ ਨੇ ਉਹੀ ਅੰਦਰ ਨੇ ਔਰ ਬਾਹਰਲਾ ਕਿਸੇ ਵੀ ਵਿਅਕਤੀ ਨੂੰ ਯੂਨੀਵਰਸਿਟੀ ਦੇ ਅੰਦਰ ਦਾਖਲ ਜਿਹੜਾ ਉਹ ਨਹੀਂ ਹੋਣ ਦਿੱਤਾ ਜਾ ਰਿਹਾ।
ਜੀ, ਦਮਨ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਵੀਸੀ ਬਿਨਾਂ ਦੱਸੇ ਕੁੜੀਆਂ ਦੇ ਹੋਸਟਲ ਵਿੱਚ ਗਏ, ਇਲਜ਼ਾਮ ਲਗਾਏ ਗਏ ਨੇ, ਜਿਸ ਨੂੰ ਲੈ ਕੇ ਹੀ ਇਹ ਰੋਸ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਰਾਤ ਭਰ ਤੋਂ ਇੱਥੇ ਵਿਦਿਆਰਥੀ ਡਟੇ ਹੋਏ ਨੇ ਔਰ ਅਜਿਹੇ ਵਿਚਕਾਰ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਔਰ ਅਸਤੀਫੇ ਦੀ ਵੀ ਵੀਸੀ ਦੇ ਮੰਗ ਕੀਤੀ ਜਾ ਰਹੀ ਹੈ।